ਪਹਿਲਾ ਸੂਆ ਬਵੰਜਾ ਹਜ਼ਾਰ ਰੁਪਏ ਦਾ ਰੇਟ, ਚੌਦਾਂ ਕਿਲੋ ਦੁੱਧ ਤਿਆਰ ਮਿਲੂ, ਲੇਵੇ ਤੋਂ ਸੋਹਣੀ ਸੁਨੱਖੀ ਰੇਟ।
ਦੇਊਗੀ ਨਾ ਸਤਾਰਾਂ ਅਠਾਰਾਂ ਕਿਲੋ ਹੀ।
ਹਾਂ,
ਅਜੇ ਮੰਨ ਕੇ ਥੋੜੀ ਜਿਹੀ ਦੋ ਕੁ ਦਿਨਾਂ ਦੀ ਸੂਈ ਹੋਈ, ਹੁਣ ਚੌਦਾਂ ਕਿਲੋ ਡੱਬੇ ਮਰਵਾ ਦਾਂਗੇ। ਕੋਈ ਬੰਦਾ ਭਾਵੇਂ ਆਨਲਾਈਨ ਵੀ, ਮੈਂ ਵੀਡੀਓ ਕਾਲ ਤੇ ਵੀ ਡੱਬੇ ਮਰਵਾ ਦਾਂ। ਦੇਊ ਪੱਚੀ, ਆਪਾਂ ਮੰਨ ਕੇ ਵੀਹ ਕਿਲੋ ਦੀ ਓਟ ਤੇ ਲੈ ਜੇ ਬੰਦਾ।
ਠੀਕ ਆ। ਪੂਰਾ ਚੌੜੇ ਲੇਵੇ ਵਾਲੀ ਬੱਠ ਤੇ ਪਿਆ, ਸੱਠ ਹਜ਼ਾਰ ਰੁਪਿਆ ਰੇਟ ਰਹੂਗਾ।
ਪੰਦਰਾਂ ਕਿਲੋ ਜਮਾ, ਹਾਂ, ਚਬਾ ਕੇ ਵੀ ਦੇ ਦਾਂਗੇ ਆਪਾਂ ਜੇ ਕੋਈ ਆਖੂ।
ਤੇ ਮਗ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਪਹੁੰਚੇ ਹੋਏ ਆ ਬਾਈ ਵਿੱਕੀ ਕੋਲੇ। ਬਾਈ ਵਿੱਕੀ ਕੋਲੇ ਨਾ ਅੱਜ ਨੌ ਗਾਵਾਂ ਦੀ ਜਾਣਕਾਰੀ ਲੈ ਕੇ ਦੇਵਾਂਗੇ। ਚਾਰ ਤਾਂ ਹੈਗੀਆਂ ਸੂਈਆਂ ਸਵਾਈਆਂ, ਇਧਰਲੇ ਪਾਸੇ ਆ ਗਈਆਂ ਇਹ ਜਮਾਂ ਤਾਜ਼ੀਆਂ ਸੂਈਆਂ ਹੋਈਆਂ। ਤੇ ਜੇ ਗੱਲ ਕਰ ਲਈਏ ਇਧਰਲੇ ਪਾਸੇ ਨਾ ਮਿੱਤਰੋ, ਚੰਗੇ ਕੱਦ ਕਾਠ ਵਾਲੀਆਂ ਵਹਿੜਾਂ ਖੜੀਆਂ ਨੇ। ਇਹ ਆ ਗਈਆਂ ਪੰਜ ਗਾਵਾਂ ਗੱਭਣਾ, ਕਾਲੀਆਂ ਡੱਬੀਆਂ ਚੈੱਕ ਕਰ ਲਓ। ਤੇ ਇਧਰਲੇ ਪਾਸੇ ਆ ਗਈਆਂ ਕ੍ਰਾਸ ਬਰੀਡ ਦੇ ਵਿੱਚ। ਜਾਣਕਾਰੀ ਲੈ ਕੇ ਦਿੰਨੇ ਆ ਕਿਹੋ ਜਿਹੇ ਰੇਟ ਕਰਦਾ ਬਾਈ ਵਿੱਕੀ। ਵੀਡੀਓ ਨੂੰ ਲਾਸਟ ਤੱਕ ਦੇਖਿਓ ਤਾਂ ਕਿ ਕੋਈ ਪਤਾ ਨਹੀਂ ਕਿੱਥੇ ਤੁਹਾਡੇ ਕੰਮ ਦੀ ਕੋਈ ਚੀਜ਼ ਖੜੀ ਹੋਵੇ। ਆਓ ਕਰਾਂਗੇ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਮਨ ਬਾਈ।
ਹੋਰ ਬਾਈ, ਚੜ੍ਹਦੀ ਕਲਾ?
ਵਧੀਆ ਬਾਈ, ਰਾਜੀ ਖੁਸ਼ੀ ਆ, ਚੜ੍ਹਦੀ ਕਲਾ ਬਾਈ।
ਅੱਛਾ ਬਾਈ, ਜੇ ਗੱਲ ਕਰੀਏ ਨਾਮ ਤਾਂ ਵਿੱਕੀ ਆ ਗਿਆ ਹਨਾ, ਤੇ ਜਿਹੜਾ ਆਹ ਆਪਣਾ ਪਿੰਡ ਆ ਗਿਆ, ਇਹ ਕਾਲਿਆਂ ਵਾਲੀ ਪਿੰਡ ਆ ਗਿਆ,
ਹਾਂ ਬਾਈ, ਵਿੱਕੀ ਨਾਮ ਆ ਬਾਈ। ਪਿੰਡ ਆ ਗਿਆ ਬਾਈ ਪੰਚਾਇਤ ਘਰ ਕੋਲੇ ਆਪਣਾ, ਮੰਨ ਕੇ ਚੱਲ ਨੌਰਾ ਪੈਂਦਾ ਹੈਗਾ।
ਠੀਕ ਹੈ।
ਹਾਂ, ਇੱਥੋਂ ਮੰਨ ਕੇ ਤਲਵੰਡੀ ਤੋਂ ਹੈਗਾ ਪੱਚੀ ਛੱਬੀ ਕਿਲੋਮੀਟਰ ਬਾਈ, ਸਰਸੇ ਤੋਂ ਤੀਹ ਕਿਲੋਮੀਟਰ ਆ ਬਾਈ।
ਹਾਂ, ਅੱਛਾ, ਤੇ ਸਰਸਾ ਜ਼ਿਲ੍ਹਾ ਪੈ ਗਿਆ, ਠੀਕ ਹੈ।
ਹਾਂ ਬਾਈ, ਸਰਸਾ ਜ਼ਿਲ੍ਹਾ ਪੈ ਗਿਆ, ਹਰਿਆਣਾ ਬਾਈ।
ਵਿੱਕੀ ਮੈਨੂੰ ਐਂ ਦੱਸ ਦੇ ਇੱਕ ਨਾ ਚੱਲਦੀ ਵੀਡੀਓ ਦੇ ਵਿੱਚ ਪਹਿਲੀਆਂ ਦੇ ਵਿੱਚ ਹੀ ਆਪਦਾ ਨੰਬਰ ਬੋਲ ਦੇ।
ਨੰਬਰ ਹੈਗਾ ਬਾਈ ਸੱਤਰ ਇੱਕ ਸੌ ਸਤਵੰਜਾ ਪੰਦਰਾਂ ਨੌ ਸੌ ਬਹੱਤਰ।
ਅੱਛਾ, ਪਹਿਲੇ ਨੰਬਰ ਵਾਲੀ ਗਾਂ ਤੋਂ ਆਪਾਂ ਸਟਾਰਟ ਕਰਦੇ ਹਾਂ ਹਨਾ।
ਹਾਂ ਬਾਈ, ਇਹ ਤੋਂ ਕਰਦੇ ਆਂ ਬਾਈ।
ਜਿਹੜੀ ਇਹ ਵਹਿੜ ਆ ਗਈ ਤੇਰੀ ਕਾਲੀ ਡੱਬੀ, ਇਹਦਾ ਸੂਆ ਦੱਸ।
ਕਾਲੀ ਡੱਬੀ ਆ ਗਈ ਬਾਈ। ਸੂਆ ਰਮਨ ਬਾਈ ਤੀਜਾ ਸੂਗੀ ਇਹ।
ਵੈਰੀ ਗੁੱਡ, ਤੀਜਾ ਸੂਆ, ਦਿਨ ਕਿੰਨੇ ਬਾਕੀ ਹੈ?
ਹਾਂ ਬਾਈ, ਦਿਨ ਰਮਨ ਬਾਈ ਇਹ ਦਸ ਬਾਰਾਂ ਲੈ ਜੂਗੀ।
ਠੀਕ ਹੈ, ਦਸ ਬਾਰਾਂ ਦਿਨ ਲੈ ਜੂਗੀ।
ਹਾਂ ਹੂੰ ਹੂੰ
ਅ ਕਿੰਨੇ ਦੁੱਧ ਵਾਲੀ ਵਹਿੜ ਹੈ ਇਹ?
ਦੁੱਧ ਰਮਨ ਬਾਈ, ਦੁੱਧ ਤਾਂ ਦੇਊਗੀ ਨਾ ਵੀਹ ਪਲੱਸ ਹੀ, ਆਹ ਪੱਚੀ ਪਲੱਸ ਹੀ।
ਅੱਛਾ,
ਗੱਲ ਕਰ ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ, ਦੇਊ ਪੱਚੀ ਪਾਰ,
ਹਾਂ ਹਾਂ, ਦੇਊ ਪੱਚੀ, ਆਪਾਂ ਮੰਨ ਕੇ ਵੀਹ ਕਿਲੋ ਦੀ ਓਟ ਤੇ ਲੈ ਜੇ ਬੰਦਾ।
ਠੀਕ ਆ।
ਹਾਂ ਹਾਂ
ਲੈ ਵੀ ਆਹ ਦੇਖ ਲਓ, ਹਜੇ ਦਿਨ ਕਾਫੀ ਪਏ ਆ। ਤੇ ਲੇਵਾ ਲੂਆ ਦਾ ਜਿਹੜਾ ਹੈਗਾ ਨਾ ਪੂਰਾ ਚੌੜੇ ਲੇਵੇ ਵਾਲੀ, ਇਹ ਨਿਗਾਹ ਮਾਰ ਕੇ ਦੇਖ ਲਓ, ਕਹਿਣ ਵਾਲੀ ਗੱਲ ਨਹੀਂ ਹੈਗੀ।
ਹੂੰ
ਤੇ ਇਹਦਾ ਫਿਰ ਮੈਨੂੰ ਐਂ ਦੱਸ ਰੇਟ ਕਿੰਨਾ ਰਹੂ?
ਰੇਟ ਰਮਨ ਬਾਈ ਲੈਣ ਦੇਣਾ ਦਾ ਨੱਬੇ ਹਜ਼ਾਰ ਰੁਪਏ ਹੈਗਾ।
ਟਾਟਾ ਬਟਾ,
ਕਰਾਉਣ ਨੂੰ ਮੰਨ ਕੇ ਚੱਲ ਇੱਕ ਪੰਜ ਕਰਾ ਲਏ, ਲੱਖ ਕਰਾ ਲਏ, ਟਾਟਾ ਬਾਈ ਮਾਨਤਾਨ ਹੋ ਜੂ, ਵਿੱਚੋਂ ਛੋੜ ਕਰ ਦਾਂਗੇ ਜਦੋਂ।
ਠੀਕ ਆ।
ਹਾਂ ਬਾਈ,
ਲੈ ਵੀ ਨੱਬੇ ਹਜ਼ਾਰ ਦੇ ਵਿੱਚੋਂ ਛੋਟ ਹੋ ਜੂ। ਤੇ ਆਹ ਦੇਖ ਲਓ, ਘੱਟੋ ਘੱਟ ਬਾਈ ਕਹਿੰਦਾ ਦੁੱਧ ਤਾਂ ਪੱਚੀ ਕਿਲੋ ਦੇਊ, ਆਪਾਂ ਵੀਹ ਕਹਿੰਦੇ ਆ। ਤੇ ਬੰਤਰ ਬੁੰਤਰ ਜਿਹੜੀ ਹੈਗੀ ਚੰਗੀ ਆ। ਬੰਨਦੇ ਕਰਾਂ ਵਿੱਕੀ, ਇਹਨੂੰ ਲਿਆ ਜਾ ਕਰਾਂ ਇੱਧਰਲੇ ਪਾਸੇ ਵਾਲੀ ਨੂੰ ਦਿਖਾ ਕਰਾਂ। ਵਿੱਕੀ, ਇਸ ਵਹਿੜ ਦਾ ਜਿਹੜਾ ਹੈਗਾ ਸੂਆ ਦੱਸੀ ਕਰਾਂ।
ਸੂਆ ਰਮਨ ਬਾਈ ਤੀਜਾ ਇਹਦਾ, ਤੀਜਾ ਸੂਆ ਸੂਗੀ ਇਹ, ਦਿਨ ਪਏ ਆ ਬਾਰਾਂ ਤੇਰਾਂ ਬਾਕੀ ਬਾਈ।
ਅੱਛਾ, ਤੀਜਾ ਸੂਆ, ਬਾਰਾਂ ਤੇਰਾਂ ਦਿਨ ਬਾਕੀ ਹੈ। ਕਿੰਨੇ ਦੁੱਧ ਵਾਲੀ ਆ ਬਾਈ?
ਦੁੱਧ ਬਾਈ ਮੰਨ ਕੇ ਪੱਚੀ ਪਲੱਸ ਹੀ ਦੇਣਾ ਨੇ, ਆਪਾਂ ਵੀਹ ਕਿਲੋ ਕਹਿ ਕੇ ਦੇਵਾਂਗੇ ਬਾਈ, ਕਿਉਂਕਿ ਗਰਮੀ ਗੁਰਮੀ ਹੈਗੀ ਆ ਬਾਈ ਯਾਰ, ਐਵੇਂ ਅਗਲੇ ਕੋਲੇ ਦੁੱਧ ਨਾ ਦੇਵੇ ਜਾ ਕੇ ਫਿਰ ਅਗਲਾ ਤੈਨੂੰ ਪਤਾ।
ਠੀਕ ਹੈ, ਠੀਕ ਹੈ ਗੱਲ। ਤੀਜਾ ਸੂਆ ਇਹ ਸੂੰਦੀ ਆ, ਲਿਆ ਕਰਾਂ।
ਹਾਂ ਬਾਈ,
ਤੇ ਕੀ ਰੇਟ ਰਹੂ ਇਹਦਾ?
ਰੇਟ ਬਾਈ ਲੈਣ ਦੇਣੇ ਦਾ ਅੱਸੀ ਹਜ਼ਾਰ ਆ ਬਾਈ।
ਹਾਂ, ਅੱਸੀ ਹਜ਼ਾਰ, ਛੋਟ ਹੋ ਜੂ ਵਿੱਚੋਂ।
ਹਾਂ, ਛੋੜ ਵਿੱਚੋਂ ਕਰ ਦਿਆਂਗੇ।
ਲੈ ਵੀ ਆਹ ਦੇਖ ਲਓ, ਵੀਹ ਕਿਲੋ ਵਾਲੀ ਦਾ ਅੱਸੀ ਹਜ਼ਾਰ ਦੇ ਵਿੱਚੋਂ ਛੋਟ ਹੋ ਜੂ। ਲੇਵਾ ਸੋਹਣਾ ਤਿਆਰ ਕਰੂ, ਹਜੇ ਦਿਨ ਕਾਫੀ ਪਏ ਆ। ਤੇ ਜੇ ਗੱਲ ਕਰ ਲਈਏ ਹੁਣ ਇਧਰਲੇ ਪਾਸੇ ਤੀਜੇ ਨੰਬਰ ਵਾਲੀ ਦੀ ਵਿੱਕੀ ਆਪਾਂ, ਇਹਦਾ ਸੂਆ ਕਿਹੜਾ ਆ ਗਿਆ ਵਿੱਕੀ?
ਸੂਆ ਪਹਿਲਾ ਸੂ ਰਮਨ ਬਾਈ ਇਹ, ਪਹਿਲਾ ਸੂਆ ਸੂਗੀ, ਹਜੇ ਦਿਨ ਪਏ ਆ ਇਹਦੇ ਘੱਟੋ ਘੱਟ ਪੰਦਰਾਂ।
ਪਹਿਲਾ ਸੂਆ,
ਹਾਂ, ਪੰਦਰਾਂ ਦਿਨ ਲੈ ਜੂਗੀ ਹਜੇ।
ਪੰਦਰਾਂ ਦਿਨ ਬਾਕੀ ਹੈ।
ਮੰਨ ਲਾ ਦੰਦਾ ਤੂੰ ਵੀ ਮੰਨ ਲਾ ਖੀਰੀ ਹੋਊਗੀ, ਦੋ ਤੇ ਚੱਕਦੀ ਆ ਮਾੜੇ ਮਾੜੇ ਕਿਰਚ ਕਿਰਚਾਂ ਹੀ ਕੱਢੀਆਂ ਇਹ। ਹਾਂ ਹਾਂ
ਅੱਛਾ, ਇਹ ਪਹਿਲੇ ਸੂਏ ਕਿੰਨੇ ਦੁੱਧ ਵਾਲੀ ਆ?
ਦੁੱਧ ਬਾਈ ਝੂਠ ਮਾਰਨਾ ਕੁਛ ਹੀ ਕਰਾ ਲਾ ਬਾਈ ਯਾਰ, ਬਾਰਾਂ ਤੇਰਾਂ ਕਿਲੋ ਦੁੱਧ ਕੱਢੂਗੀ ਪਹਿਲਣ ਇਹ। ਦੇਊਗੀ ਤਾਂ ਮੰਨ ਕੇ ਪੰਦਰਾਂ ਕਿਲੋ, ਆਪਾਂ ਬਾਰਾਂ ਕਿਲੋ ਕਹਿ ਕੇ ਦੇਵਾਂਗੇ।
ਕੀ ਰੇਟ ਰਹੂ? ਅੱਛਾ, ਕੀ ਰੇਟ ਰਹੂ ਇਹਦਾ?
ਹਾਂ, ਰੇਟ ਬਾਈ ਇਹਦਾ ਟਾਟਾ ਬਾਟਾ ਕਰਾਉਣਾ ਪਚਵੰਜਾ ਹਜ਼ਾਰ ਰੁਪਇਆ ਲੈਣ ਦੇਣਾ।
ਹਾਂ, ਜਮਾ ਟਾਟਾ ਬਾਟਾ ਕਰ ਦੇ।
ਜਮਾ ਛੋੜ ਕਰਦੇ ਆ ਬਾਈ ਵਿੱਚੋਂ ਹਜ਼ਾਰ ਹਜ਼ਾਰ ਛੱਡ ਦੇ,
ਹਾਂ, ਕਿੰਨੇ? ਮੈਨੂੰ ਐ ਦੱਸ, ਪੰਜਾਹ ਹਜ਼ਾਰ ਦੀ ਹੁੰਦੀ ਹੈ?
ਬਵੰਜਾ ਹਜ਼ਾਰ ਦੀ ਵੱਛੀ ਦੇ ਦਾਂ ਤੈਨੂੰ ਕਹਤਾ ਤਾਂ ਬਾਈ।
ਠੀਕ ਆ। ਲੈ ਵੀ ਮਿੱਤਰੋ, ਆਹ ਪਹਿਲਾ ਸੂਆ ਬਵੰਜਾ ਹਜ਼ਾਰ ਰੁਪਏ ਦਾ ਰੇਟ ਰਹੂ ਇਹਦਾ। ਤੇ
ਮੂੰਹ ਮਾ ਦੇਖ ਰਮਨ ਬਾਈ ਕਿੰਨਾ ਸੋਹਣਾ ਸਿਪਲਾ, ਛੋਟਾ ਜਿਹਾ ਮੂੰਹ ਆ, ਦੇਖ ਮੂੰਹ ਦੇਖ ਕਿੱਡਾ ਸੋਹਣਾ ਸੁਨੱਖਾ ਦੇ।
ਇਹ ਹਾਂ, ਠੀਕ ਆ ਗੱਲ, ਨਿੱਕਾ ਮੂੰਹ ਆ ਗਿਆ।
ਹਾਂ, ਦੁੱਧ ਤਾਂ ਦੇਊਗੀ ਪੰਦਰਾਂ ਕਿਲੋ ਬਾਈ, ਬਾਰਾਂ ਕਿਲੋ ਕਹਿ ਕੇ ਦੇਵਾਂ ਰਮਨ ਬਾਈ। ਹਾਂ, ਬਾਰਾਂ ਕਿਲੋ ਦੀ ਓਟ ਤੇ ਲੈ ਜਾ।
ਅੱਛਾ, ਬਾਰਾਂ ਕਿਲੋ। ਠੀਕ ਆ। ਲੈ ਵੀ ਆਹ ਦੇਖ ਲਓ, ਪਹਿਲਾ ਸੂਆ ਸੂਣ ਵਾਲੀ ਵਹਿੜ ਦਾ ਲੇਵਾ ਚੈੱਕ ਕਰਵਾ ਦਈਏ ਤੇ ਰੇਟ ਇਹਦਾ ਜਿਹੜਾ ਹੈਗਾ ਆਪਾਂ ਤੁਹਾਨੂੰ ਦੱਸਿਆ ਹੀ ਆ। ਇਹ ਚੈੱਕ ਕਰ ਲਓ, ਆਹ ਦੇਖੋ। ਠੀਕ ਆ, ਲਿਆ ਕਰਾਂ ਵਿੱਕੀ, ਇਹਦਾ ਸੂਆ ਦੱਸੇਗਾ ਵਹਿੜ ਦਾ?
ਤੀਜਾ ਸੂਆ ਸੂਗੀ ਰਮਨ ਬਾਈ ਇਹ।
ਤੀਜਾ ਤੀਜਾ ਸੂਆ ਤੇ ਦਿਨ ਕਿੰਨੇ ਬਾਕੀ ਹੈ
ਹਾਂ, ਦਿਨ ਬਾਈ ਇਹਦੇ ਮੰਨ ਕੇ ਚੱਲ ਪਏ ਤਾਂ ਉਹ ਪੰਦਰਾਂ ਕੀ ਮੰਨ ਲਾ, ਗਰਮੀ ਦਾ ਕਰਕੇ ਮੰਨ ਲਾ ਦਸ ਬਾਰਾਂ ਦਿਨ ਨਹੀਂ ਕੱਢੂਗੀ।
ਤੇ ਕਿੰਨਾ ਦੁੱਧ ਤੇ ਕੀ ਰੇਟ?
ਦੁੱਧ ਬਾਈ ਇਹਨੇ ਦੂਜੇ ਸੂਏ ਦਿੱਤਾ ਕਿ ਸੋਲਾਂ ਸਤਾਰਾਂ ਕਿਲੋ,
ਅੱਛਾ, ਦੂਜੇ ਸੂਏ ਸੋਲਾਂ ਸਤਾਰਾਂ,
ਹੁਣ ਤੀਜੇ ਸੂਏ ਸੂਈ ਗੱਲ ਕਰ, ਆਪਾਂ ਕਹਿੰਦੇ ਨਹੀਂ ਕਿ ਪੰਦਰਾਂ ਸੋਲਾਂ ਕਿਲੋ ਦੀ ਓਟ ਤੇ ਲੈ ਜਾ ਬੰਦਾ ਕੋਈ ਵੀ, ਪੰਦਰਾਂ ਕਿਲੋ ਜਮਾ।
ਪੰਦਰਾਂ ਕਿਲੋ ਦਾ ਜਮਾ ਬੱਟ ਬੱਟ ਤੇ ਪਿਆ।
ਹਾਂ, ਚਬਾ ਕੇ ਵੀ ਦੇ ਦਾਂਗੇ ਆਪਾਂ ਜੇ ਕੋਈ ਆਖੂਗਾ ਬੰਦਾ। ਹਾਂ, ਜੇ ਸੂ ਸੂਪੀ, ਹਾਂ ਜੇ ਕੱਪੜ ਕੱਪੜਾ ਅੱਡ ਗੱਲ ਆ, ਜੇ ਸੂਪੀ ਚਬਾ ਕੇ ਦੇ ਦਾਂਗੇ ਪੰਦਰਾਂ ਸੋਲਾਂ।
ਅੱਛਾ, ਚਬਾ ਕੇ ਦੇ। ਕੀ ਰੇਟ ਰਹੂ ਇਹਦਾ?
ਰੇਟ ਇਹਦਾ ਲੈਣ ਦੇਣ ਬਾਈ ਸਤਾਹਠ ਹਜ਼ਾਰ ਰੁਪਇਆ ਲੈਣ ਦੇਣਾ, ਮੁੱਲ ਕੁਛ ਹੀ ਕਰਾ ਲਾ, ਅੱਸੀ ਕਰਾ ਲਾ, ਪਚੱਤਰ ਕਰਾ ਲਾ।
ਠੀਕ ਆ, ਇਹ ਲੈ ਚੱਲ।
ਹਾਂ
ਪੈਂਹਠ ਦੀ ਹੁੰਦੀ ਆ?
ਜਰਾ ਪੈਂਹਠ ਦੀ ਦੇ ਦਾਂਗੇ ਚੱਲ ਟਾਟਾ ਬਾਟਾ।
ਲੈ ਵੀ ਆਹ ਪੈਂਹਠ ਹਜ਼ਾਰ ਰੁਪਿਆ ਰੇਟ ਰਹੂ। ਚੰਗੀ ਸਮੀ ਪਲੀ ਆ ਤੇ ਬਾਕੀ ਲੰਮੀ ਲੰਮੀ ਵੀ ਚੰਗੀ ਆ ਗਈ। ਆ ਜਾ ਫਿਰ ਵਿੱਕੀ ਕਰਾਂ ਆ।
ਆਪਾਂ ਇਹਨਾਂ ਦੇ ਰਮਨ ਬਾਈ ਮੁੱਲ ਰੇਟ ਨਹੀਂ ਕਰੇ ਗਾਂਗਾਂ ਦੇ, ਬਸ ਲੈਣ ਦੇਣਾ। ਮੰਨ ਕੇ ਵੀਡੀਓ ਤੇ ਪਤਾ ਕੀ ਕਹਿਣ ਲੱਗੇ ਬਾਈ ਤੂੰ ਮੁੱਲ ਪੈਂਹਠ ਤਾਂ ਕਹੀ ਆ, ਪੈਂਹਠ ਦਾ ਮੈਂ ਮੰਗਣ ਨੂੰ ਤਾਂ ਪਹਿਲਾਂ ਪਚੱਤਰ ਅੱਸੀ ਮੰਗ ਲੈਣਾ, ਪਰ ਲੈਣ ਦੇ ਨਹੀਂ ਆਦਾ ਬਾਈ ਬਣ ਕੇ ਫੋਨ ਤੇ ਨਾ ਅਗਲਾ ਕੋਈ ਆ ਮੰਨ ਕੇ ਅਗਲਾ ਬਾਈ ਪਚਵੰਜਾ ਦੀ ਹੁੰਦੀ ਆ, ਪੰਜਾਹ ਦੀ ਹੁੰਦੀ ਆ, ਉਹਦਾ ਫਾਇਦਾ ਨਹੀਂ ਬਈ ਗੱਲ ਦਾ।
ਹਾਂ ਹਾਂ,
ਲੈਣ ਦੇਣ ਪੈਂਹਠ ਹਜ਼ਾਰ ਰੁਪਇਆ ਦਾ ਲੈਣਾ ਆਪਾਂ। ਹਾਂ ਬਾਈ,
ਠੀਕ ਆ ਗੱਲ। ਤੇ ਜਿਹੜੇ ਇਹਦਾ ਸੂਆ ਬਈ?
ਇਹਦਾ ਸੂਆ ਦੂਜਾ ਸੂਗੀ ਰਮਨ ਬਾਈ ਇਹ।
ਦੂਜਾ ਸੂਆ ਤੇ ਕਿੰਨੇ ਕੁ ਦਿਨ ਬਾਕੀ ਹੈ?
ਹਾਂ, ਦਿਨ ਰਮਨ ਬਾਈ ਇਹ ਲੈ ਜੂਗੀ ਮੰਨ ਕੇ ਚੱਲ ਘੱਟੋ ਘੱਟ ਦਸ ਬਾਕੀ।
ਅੱਛਾ, ਦਸ।
ਹਾਂ,
ਠੀਕ ਹੈ। ਤੇ ਕਿੰਨੇ ਦੁੱਧ ਵਾਲੀ ਇਹ?
ਦੁੱਧ ਰਮਨ ਮੰਨ ਕੇ ਚੱਲ ਦੁੱਧ ਤਾਂ ਦੇਊਗੀ ਨਾ ਸੋਲਾਂ ਸਤਾਰਾਂ ਕਿਲੋ ਹੀ, ਗੱਲ ਆਪਾਂ ਚੌਦਾਂ ਕਿਲੋ ਕਹਿ ਕੇ ਦੇ ਦਾਂਗੇ, ਚਵਾ ਵੀ ਦੇਵਾਂ ਚੌਦਾਂ ਕਿਲੋ ਦਾ, ਇਹ ਵੀ ਗੱਲ ਹੈ ਜੀ।
ਹਾਂ,
ਇੱਥੇ ਆਪਣੇ ਕੋਲੇ ਮੰਨ ਕੇ ਸੂ ਵੀ ਪਈ। ਸੱਤ ਰੇਟ ਲੈਣ ਦੇਣ ਬਾਈ ਇਹਦਾ ਦੋ ਘੱਟ ਸੱਠ ਦੀ ਦੇਣੀ ਆ ਬਾਈ।
ਕੀ ਰੇਟ ਰਹੂ ਇਹਦਾ? ਠੀਕ ਹੈ, ਬੰਦ ਕਰਾਂ।
ਹਾਂ,
ਲੈ ਵੀ ਆਹ ਦੇਖ ਲਓ, ਚੈੱਕ ਕਰ ਲਓ ਤੁਸੀਂ। ਇਹ ਇਹਦਾ ਰੇਟ ਕਿੰਨਾ ਕਰਿਆ ਸੀਗਾ?
ਅਠਵੰਜਾ ਹਜ਼ਾਰ ਰੁਪਇਆ ਚ ਮਾਨਤਾਨ ਕਰਦਾ ਯਾਰ।
ਅੱਛਾ, ਅਠਵੰਜਾ ਹਜ਼ਾਰ।
ਹਾਂ ਹਾਂ,
ਠੀਕ ਆ, ਹਾਂ ਚੈੱਕ ਕਰ ਲਓ। ਅੱਛਾ, ਥਣਾ ਥੁਣਾ ਦੀ ਸਾਫ ਆ ਹਨਾ?
ਸਫਾਈ ਬਹੁਤ ਆ ਥਣਾ ਥੁਣਾ ਦੀ ਬਾਈ। ਹਾਂ,
ਹੂੰ, ਲਿਆ ਕਰਾਂ ਫਿਰ ਹੁਣ, ਆ ਜਾ ਕਰਾਂ ਇੱਧਰ। ਆਪਾਂ ਸੂਈਆਂ ਕੰਨੀ ਚੱਲ ਗਏ ਤੇ ਇੱਧਰਲੇ ਪਾਸੇ ਮਿੱਤਰੋ ਸੂਈਆਂ ਆ ਗਈਆਂ। ਇੱਕ ਉਹ ਤਾਂ ਵੱਛੀ ਤੇਰੀ ਘਰੇ ਰੱਖੀ ਹੋਈ ਹੈ ਨਾ?
ਘਰੇ ਰੱਖੀ ਹੋਈ ਹੈ ਬਾਈ, ਜੇ ਉਹ ਕੋਈ ਮੰਗੂ ਆਪਾਂ ਸੇਲ ਵੀ ਕਰਦੇ ਆ, ਕੋਈ ਗੱਲ ਨਹੀਂ।
ਅੱਛਾ, ਜਿਹੜੀ ਤੇਰੀ ਕੋਲੇ।
ਉਹ ਤਾਂ ਘਰੇ ਘਰ ਦੀ ਵੱਛੀ ਆਪਣੀ ਤਿਆਰ ਕਰੀ ਹੈਗੀ, ਇੱਕ ਵਾਰੀ ਤਾਰਾਂ ਦੇ ਹਟੀ ਰਮਨ ਬਾਈ ਇਹ ਮੰਨ ਕੇ ਹੁਣ ਦੂਜੀ ਵਾਰ ਦੇਈ ਜਾਂਦੀ ਹੈ, ਆਪਾਂ ਟੀਕਾ ਭਰਾ ਸਕਦਾ ਬੰਦਾ ਕੋਈ ਵੀ ਇਹਦੇ।
ਅੱਛਾ ਆ, ਹਾਂ ਹਾਂ, ਅੱਛਾ ਠੀਕ ਹੈ।
ਹਾਂ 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 ਬਾਈ,
ਚੱਲ ਫਿਰ ਮੈਨੂੰ ਐਂ ਦੱਸ, ਜਿਹੜੀ ਤੇਰੀ ਆਹ ਸਾਹੀਵਾਲ ਆ ਗਈ, ਇਹ ਸਾਹੀਵਾਲ ਦਾ ਜੇ ਗੱਲ ਕਰੀਏ ਕਰਾਹੋ ਜੰਗ ਆ ਗਿਆ, ਇਹਦਾ ਰੇਟ ਕੀ ਰਹੂਗਾ?
ਰਮਨ ਬਾਈ ਦੁੱਧ ਦੇ ਥੱਲੇ ਨਾ ਹੁਣ ਜੇ ਕੋਈ ਬੰਦਾ ਆਖੇ ਹਾਂ ਦੁੱਧ ਤਾਂ ਦੇਊਗੀ ਨਾ ਸਤਾਰਾਂ ਅਠਾਰਾਂ ਕਿਲੋ ਹੀ, ਅਜੇ ਮੰਨ ਕੇ ਥੋੜੀ ਜਿਹੀ ਦੋ ਕੁ ਦਿਨਾਂ ਦੀ ਸੂਈ ਹੋਈ, ਹੁਣ ਚੌਦਾਂ ਕਿਲੋ ਡੱਬੇ ਮਰਵਾ ਦਾਂਗੇ।
ਹਾਂ ਹਾਂ
ਕੋਈ ਬੰਦਾ ਭਾਵੇਂ ਆਨਲਾਈਨ ਵੀ, ਮੈਂ ਵੀਡੀਓ ਕਾਲ ਤੇ ਵੀ ਡੱਬੇ ਮਰਵਾ ਦਾਂਗੇ ਸੱਤ ਕਿਲੋ ਟਾਈਮ ਦੇ, ਜਿਹੜਾ ਵੀ ਕੋਈ ਬੰਦਾ ਆਖੂ।
ਅੱਛਾ, ਹਾਂ
ਹਾਂ, ਸੱਤ ਕਿਲੋ ਟਾਈਮ ਦੇ ਡੱਬੇ ਮਾਰ ਲਏ ਭਾਵੇਂ ਕੋਈ, ਵੀਡੀਓ ਕਾਲ ਤੇ ਵੀ ਆਨਲਾਈਨ ਵੀ ਭੇਜ ਦਾਂਗੇ।
ਅੱਛਾ।
ਹਾਂ,
ਤੇ ਮੈਨੂੰ ਐ ਦੱਸੇ ਦਾ ਸੂਆ?
ਸੂਆ ਰਮਨ ਬਾਈ ਦੂਜਾ ਇਹਦਾ,
ਦੂਜਾ ਸੂਆ, ਦੋ ਦਿਨ ਹੋਏ ਸੂਈ ਨੂੰ।
ਦੋ ਦਿਨ ਹੋਏ ਸੂਈ ਨੂੰ ਅਜੇ।
ਠੀਕ ਆ,
ਦੁੱਧ ਤਾਂ ਦੇਊਗੀ ਨਾ ਵੀਹ ਪਲੱਸ ਹੀ, ਆਪਾਂ ਸੋਲਾਂ ਸਤਾਰਾਂ ਕਿਲੋ ਕਹਿ ਕੇ ਦੇ ਦਾਂਗੇ।
Very good.
ਹਾਂ ਬਾਈ,
ਖੋਲ ਫਿਰ ਕਰਾਂ ਤੇ ਰੇਟ ਦੱਸ ਇਹਦਾ ਕਿੰਨਾ ਰਹੂਗਾ?
ਰੇਟ ਰਮਨ ਬਾਈ ਲੈਣ ਦੇਣੇ ਦਾ ਬਹੱਤਰ ਹਜ਼ਾਰ ਰੁਪਏ ਦੀ ਗਾਂ ਦੇ ਦਾਂਗੇ।
ਹਾਂ, ਬਹੱਤਰ ਦੀ।
ਹਾਂ,
ਠੀਕ ਆ। ਲੈ ਵੀ ਮਿੱਤਰੋ, ਆਹ ਦੇਖ ਲਓ ਤੁਸੀਂ, ਦੋ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਦੁੱਧ ਤਿਆਰ ਮਿਲੂ, ਲੇਵੇ ਤੋਂ ਸੋਹਣੀ ਸੁਨੱਖੀ, ਰੇਟ ਬਹੱਤਰ ਹਜ਼ਾਰ ਰੁਪਿਆ। ਇਹ ਆਹ ਚੈੱਕ ਕਰ ਲਓ, ਜਮਾ ਕੋਲੇ ਕੈਮਰਾ ਲਾਤਾ, ਰੰਗਬਾਜ਼ ਵੀ
ਇੱਕ ਆਪਣੀ ਘਰ ਦੀ ਜ਼ਿੰਮੇਵਾਰੀ ਰਹੂਗੀ ਦੁੱਧ ਦੀ ਰਮਨ ਬਾਈ, ਇੱਥੇ ਡੱਬੇ ਮਾਰ ਕੇ ਲੈ ਜਾ ਭਾਵੇਂ, ਘਰ ਦੀ ਜ਼ਿੰਮੇਵਾਰੀ ਦੇਵਾਂਗੇ, ਜੇ ਘਰੋਂ ਬਾਹਰ ਹੋਈ ਆਪਣੀ ਕੋਈ ਜ਼ਿੰਮੇਵਾਰੀ ਨਹੀਂ।
ਹੈ। ਠੀਕ ਆ,
ਬਾਕੀ ਗਰਮੀ ਗੁਰਮੀ ਹੈਗੀ, ਅਗਲੇ ਕੋਲ ਦੁੱਧ ਦੇਵੇ ਨਾ ਦੇਵੇ ਜਾ ਕੇ, ਫਿਰ ਅਗਲਾ ਕਹਿੰਦਾ ਬਾਈ ਦੁੱਧ ਨਹੀਂ ਦਿੱਤਾ ਸਾਡੇ ਕੋਲ, ਐ ਨਹੀਂ ਪਾਣੀ, ਘਰ ਦੀ ਗਾਰੰਟੀ ਆਪਣੀ।
ਠੀਕ ਆ। ਅੱਛਾ ਵਿੱਕੀ, ਜਿਹੜੀ ਤੇਰੇ ਕੋਲ ਗਾਹਾਂ ਵਾਲੀ ਵਹਿੜ ਆ ਗਈ ਤੇਰੀ, ਇਹ ਸਿੰਗਾਂ ਵਾਲੀ, ਸਿੰਗਾਂ ਵਾਲੀ ਵਹਿੜ ਦਾ ਮੈਨੂੰ ਐ ਦੱਸ ਵੀ ਕਿੰਨਵਾਂ ਸੂਆ ਆ ਗਿਆ?
ਸਿੰਗਾਂ ਵਾਲੀ, ਹਾਂ ਬਾਈ ਸਿੰਗਾਂ ਵਾਲੀ ਆ ਗਈ। ਸੂਆ ਦੂਜਾ ਰਮਨ ਬਾਈ ਇਹਦਾ।
ਦੂਜਾ ਸੂਆ।
ਹਾਂ ਬਾਈ, ਹਾਂ ਬਾਈ, ਸੂਈ ਨੂੰ ਅੱਜ ਚਾਰ ਪੰਜ ਦਿਨ ਹੋ ਗਏ, ਹੁਣ ਜਮਾ ਦਸ ਕਿਲੋ ਡੱਬੇ ਮਰਵਾ ਦਾਂਗੇ ਪੰਜ ਕਿਲੋ ਟਾਈਮ ਤੇ, ਜੋ ਕੋਈ ਬੰਦਾ ਆਖੇ।
ਠੀਕ ਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ, ਕਿੰਨਾ ਹੈ? ਤਿਲ
ਤਿੱਲਾ ਬਾਈ ਅਗਲੇ ਥਾਂ ਤੋਂ ਮੰਨ ਕੇ ਧਾਰਾਂ ਆਉਂਦੀਆਂ, ਤਿੱਲ ਕਹਿ ਕੇ ਦੇਵਾਂਗੇ, ਤਿੰਨ ਥਾਣੀ ਕਰਕੇ ਦੇਵਾਂਗੇ।
ਦਿਖਾਈ ਕਰਾਂ,
ਉਹ ਬੱਚੇ ਚੁੰਗੀ ਜਾਂਦਾ ਦੂਜੀ ਗਾਂ ਦਾ, ਲੈ ਆਹ ਕੀ ਹੋਈ ਨਾ,
ਲੈ ਇੱਧਰ ਕਰੀ ਕਰਾਂ ਇਹਨੂੰ, ਇੱਧਰ ਕਰ ਕਰਾਂ,
ਉਹ ਗਾਂ ਦਾ ਬੱਚਾ ਇਹਨੂੰ ਚੁੰਗੀ ਦਾ, ਇਹਦਾ ਬੱਚਾ ਖੜਾ ਹੈਗਾ, ਐਡੀ ਸੀਲ ਠੰਡੀ ਹੋਈ ਗਾਂ ਉਹ ਵੀ।
ਇੱਧਰ ਕਰੀ ਕਰਾਂ ਇਹਨੂੰ, ਇੱਧਰ ਕਰ ਕਰਾਂ। ਖੜੀ ਦਾ ਕਿਹੜੇ ਥਣੋਂ ਉਹ ਆ?
ਇਹ ਬਾਈ ਉਧਰ ਅਗਲੇ ਤੋਂ ਤਿੱਲ ਆ ਗਈ, ਆ ਬੱਚਾ ਚੁੰਗ ਗਿਆ ਦੂਜੀ ਗਾਂ ਦਾ ਹੁਣ।
ਇਹਦਾ ਆ ਥਣ ਜਮਾ ਸਹੀ ਆ ਪਰਲਾ ਪਰ?
ਹਾਂ ਓਕੇ ਆ ਬਾਈ, ਫੁੱਲ ਰਿਪੋਰਟ ਆ ਜਮਾ, ਹੋਰ ਲਾ ਦੂੰ।
ਠੀਕ ਆ, ਲੈ ਖੋਲ ਫਿਰ ਕਰਾਂ ਆਪਾਂ ਤਿਲ ਵੀ ਤੇਰੀ ਤੋੜ ਕੇ ਦਿਖਾ ਦਿੰਦੇ।
ਹਾਂ,
ਲੈ ਵੀ ਮਿੱਤਰੋ, ਇਹ ਜਿਹੜਾ ਹੈਗਾ ਨਾ ਖੜੇ ਤੋਂ ਹੀ ਮਤਲਬ ਥਣ ਚੁੰਗਿਆ
ਉਹ ਬੱਚਾ ਦੂਜੀ ਗਾਂ ਦਾ ਬੱਚਾ ਚੁੰਗ ਗਿਆ।
ਤੇ ਪਰਲੇ ਥਣ ਤੋਂ ਤਿਲ ਆ ਇਹ।
ਹਾਂ, ਧਾਰਾਂ ਆਉਂਦੀਆਂ ਦੋ ਚਾਰ ਬਾਈ, ਜਮਾ ਆਪਾਂ ਸਾਫ ਤਿਲ।
ਕੀ ਰੇਟ ਰਹੂ ਇਹਦਾ?
ਰੇਟ ਲੈਣ ਦੇਣ ਬਾਈ ਬੱਤੀ ਹਜ਼ਾਰ ਰੁਪਏ ਦਾ।
ਠੀਕ ਆ।
ਹਾਂ,
ਲੈ ਵੀ ਆਹ ਦੇਖ ਲਓ, ਇਹਦਾ ਰੇਟ ਜਿਹੜਾ ਹੈਗਾ ਬੱਤੀ ਹਜ਼ਾਰ ਰੁਪਿਆ, ਤਿਲ ਵਹਿੜ। ਆ ਜਾ ਕਰਾਂ ਹੁਣ ਉਹ ਤਾਂ ਮੈਨੂੰ ਐ ਲੱਗਦਾ ਲੁੱਪਰੀ ਤਾਂ ਲਾ ਗਿਆ ਹਨਾ।
ਲਾ ਗਿਆ ਟੁੱਲ ਬਾਈ, ਇੱਕ ਚੁੰਗ ਗਿਆ ਉਹ ਦੇਖ, ਦੂਜੀ ਗਾਂ ਦਾ ਬੱਚਾ ਸੀਗਾ ਉਹ ਦੇਖ ਜਮਾ ਖਾਲੀ ਕਰਤਾ ਸਣ।
ਆ ਆਹ ਮੈਨੂੰ ਐ ਦੱਸ, ਜਿਹੜੀ ਤੇਰੀ ਅਗਲੀ ਵਹਿੜ ਆ ਗਈ, ਇਹਦਾ ਸੂਆ?
ਹਾਂ ਬਾਈ, ਸੂਆ ਦੂਜਾ ਰਮਨ ਬਾਈ, ਇਹਦੇ ਥੱਲੇ ਵੀ ਮੰਨ ਕੇ ਚੌਦਾਂ ਕਿਲੋ ਦੁੱਧ ਹੁਣ ਤਿਆਰ ਆ, ਤੀਜਾ ਦਿਨ ਅੱਜ ਸੂਈ ਨੂੰ, ਬੌਲੀ ਆ ਚੌਦਾਂ ਕਿਲੋ ਦੁੱਧ ਤਾਂ ਦੇਊਗੀ ਸੋਲਾਂ ਸਤਾਰਾਂ ਕਿਲੋ ਹੀ, ਗੱਲ ਕਰ ਪੰਦਰਾਂ ਮੰਨ ਕੇ ਲੈ ਜਾ ਬੰਦਾ ਕੋਈ।
ਅੱਛਾ, ਹਾਂ ਠੀਕ ਆ।
ਹਾਂ
ਤੇ ਖੋਲ ਫਿਰ ਕਰਾਂ, ਸੂਆ ਦੂਜਾ ਹੈ, ਉਹ ਫੇਰ ਚੁੰਗੀ ਜਾਂਦਾ ਦੇਖੀ ਉਹਨੂੰ, ਇੱਧਰ ਕਰ ਦੇ।
ਹੂੰ
ਇਹਦਾ ਆ ਗਿਆ ਚੀਨੀ ਵਹਿੜ ਦਾ ਦੂਜਾ ਸੂਆ, ਚੌਦਾਂ ਲੀਟਰ ਦੁੱਧ ਤਿਆਰ ਮਿਲੂ।
ਹੁਣ ਹੁਣ ਬੌਲੀ ਰੇਟ ਰਮਨ ਬਾਈ ਸੱਠ ਹਜ਼ਾਰ ਰੁਪਇਆ ਦਾ ਲੈਣ ਦੇਣ।
ਤੇ ਰੇਟ ਰੇਟ ਇਹਦਾ? ਲੈ ਠੀਕ ਆ, ਲੈ ਚੱਲ ਇੱਧਰ ਲੈ।
ਹਾਂ, ਜਮਾ ਕੋਈ ਬੰਦਾ ਆ ਕੇ ਡੱਬੇ ਮਰਵਾ ਦਾਂਗੇ ਆਪਾਂ ਚੌਦਾਂ ਕਿਲੋ ਦੇ, ਹੁਣ ਬੌਲੀ ਆ ਚੌਦਾਂ ਕਿਲੋ, ਇਹ ਤੀਜਾ ਦਿਨ ਹੀ ਆ। ਹਾਂ ਹਾਂ ਹਾਂ,
ਠੀਕ ਆ, ਸੱਠ ਹਜ਼ਾਰ ਰੁਪਿਆ ਲੈ ਜਾ ਕਰਾਂ। ਲੈ ਵੀ ਇਹਦਾ ਸੱਠ ਹਜ਼ਾਰ ਰੁਪਿਆ ਰੇਟ ਰਹੂਗਾ। ਤੇ ਮਗਰ ਬੱਚਾ ਇਹਦੇ ਬੱਚਾ?
ਇਹਦੇ ਮਗਰ ਬੱਚਾ ਰਮਨ ਬਾਈ।
ਠੀਕ ਹੈ।
ਹਾਂ ਬਾਈ, ਹਾਂ, ਜਰਸੀ ਦਾ ਕ੍ਰੋਸ ਜਾ ਗਿਆ ਥੋੜਾ, ਇਹਦੇ ਮਗਰ ਬੱਚੀ ਹੈ, ਇਹ ਵੀ ਦੋ ਦਿਨਾਂ ਦੀ ਸੂਈ ਹੈ ਰਮਨ ਬਾਈ।
ਇਹ ਆ ਜਾ ਕੇ ਆਹਾ, ਠੀਕ ਹੈ, ਆ ਜਾ ਕਰਾਂ।
ਹਾਂ ਬਾਈ।
ਜਿਹੜੀ ਤੇਰੀ ਆਹ ਵਹਿੜ ਆ ਗਈ, ਇਹਦਾ ਸੂਆ?
ਹਾਂ ਬਾਈ, ਸੂਆ ਦੂਜਾ ਰਮਨ ਬਾਈ, ਅੱਜ ਮੰਨ ਕੇ ਦੂਜਾ ਤੀਜਾ ਦਿਨ ਇਹਨੂੰ ਸੂਈ ਨੂੰ।
ਦੂਜਾ ਤੀਜਾ ਦਿਨ ਸੂ।
ਇਹਦੇ ਥੱਲੇ ਬੌਲੀ ਹੋਣਾ ਜਮਾ ਤੇਰਾਂ ਕਿਲੋ।
ਅੱਛਾ, ਕਿੰਨਾ?
ਹਾਂ, ਤੇਰਾਂ ਕਿਲੋ ਰਮਨ ਬਾਈ, ਡੱਬੇ ਮਰਵਾ ਦਾਂ ਤੇਰਾਂ ਕਿਲੋ ਦੇ ਅੱਜ ਜਮਾ।
ਠੀਕ ਹੈ, ਮਗਰ ਵੱਛੀ ਆ ਗਈ।
ਹਾਂ, ਮਗਰ ਬੱਚੀ ਇਹਦੇ ਬਾਈ।
ਤੇ ਕੀ ਰੇਟ ਰਹੂ ਇਹਦਾ?
ਰੇਟ ਰਮਨ ਬਾਈ ਦਾ ਲੈਣ ਦੇਣ ਪੈਂਹਠ ਹਜ਼ਾਰ ਰੁਪਈਆ ਬਾਈ।
ਪੈਂਹਠ ਹਜ਼ਾਰ।
ਹਾਂ,
ਲੈ ਚੱਲ, ਲੈ ਵੀ ਇਹਦੇ
ਇਹ ਜਰਸੀ ਟਾਈਪ ਜੇ ਤੇ ਆ ਗਈ, ਕ੍ਰੋਸ ਜਾਂ ਥੋੜਾ ਜਿਹਾ ਜੀ।
ਪੈਂਹਠ ਹਜ਼ਾਰ ਰੁਪਏ ਦੀ ਮਿਲੂਗੀ। ਆਹ ਮਗਰ ਵੱਛੀ ਆ, ਮਾਣ ਤਾਣ ਕੋਈ?
ਕੋਈ ਨਹੀਂ, ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ।
ਹਾਂ ਬਾਈ,
ਲੈ ਵੀ ਮਿੱਤਰੋ, ਬਾਈ ਕੋਲੇ ਸੀਗਾ ਨੌ ਗਾਵਾਂ ਤੇ ਨੌ ਦੀਆਂ ਨੌ ਦੀ ਆਪਾਂ ਜਾਣਕਾਰੀ ਤੁਹਾਨੂੰ ਲੈ ਕੇ ਦੇਤੀ। ਤੇ ਇਹਦਾ ਤਾਂ ਥਣ ਲੇਵਾ ਵੀ ਜਿਹੜਾ ਹੈਗਾ ਨਾ, ਬੜਾ ਸੋਹਣਾ ਸੁਨੱਖਾ ਆ ਦੇਖ।
ਤੜਕੇ 'ਚ ਰਮਨ ਬਾਈ ਜਮਾ ਨਿਚੋੜੀ ਹੋਈ ਆ, ਖਾਲੀ ਕਰੀ ਹੋਈ ਆ ਜਮਾ ਖੀਸ ਤੋਂ ਜਮਾ।
ਅੱਛਾ, ਵੀ ਐ ਨਹੀਂ ਹੈਗਾ ਵੀ ਛੱਡਿਆ ਛੁੱਡਿਆ ਹੋਵੇ।
ਹਾਂ, ਹੁਣ ਵੀ ਨਾ ਨਾ ਮਤਲਬ ਵੀ ਤੜਕੇ ਮੰਨ ਕੇ ਸਾਰੀਆਂ ਚੋਂਗਾ ਹੋਈਆਂ ਗਾਂਆਂ, ਕੋਈ ਇਹਨਾਂ ਨੂੰ ਏਕੜ ਬਾਜ਼ਾਰ ਨਹੀਂ ਲੱਗੇ, ਸਾਰੀਆਂ ਤੜਕੇ ਦੀ ਚਵਾਈ ਹੋਈ ਆ ਗਾਂਆਂ ਦੀ, ਸੱਤ ਵਜੇ ਚੋਂਗਾ ਸਾਰੀਆਂ।
ਠੀਕ ਹੈ, ਠੀਕ ਹੈ,
ਜੇ ਕੋਈ ਬੰਦਾ ਆਖੂ ਆਪਾਂ ਨੂੰ ਮੰਨ ਕੇ ਚੱਲ ਆਨਲਾਈਨ ਵੀ ਮੰਗਾਊ, ਆਪਾਂ ਵੀਡੀਓ ਤੇ ਮੰਨ ਕੇ ਚੱਲ ਕੋਈ ਮੰਨ ਵੀਡੀਓ ਕਾਲ ਕਰ ਲੇ, ਆਨਲਾਈਨ ਦੋ ਟਾਈਮ ਚਵਾਈ ਕਰਕੇ ਗਾਂ ਭੇਜ ਦਾਂ, ਕੋਈ ਚੱਕਰ ਨਹੀਂ।
ਠੀਕ ਹੈ। ਨੰਬਰ ਬੋਲੀ ਬਾਈ।
ਗੱਲ ਕਰ ਆਪਣੀ ਤਸੱਲੀ ਕਰਕੇ ਲਿਆਵੇ ਆਪਦੀ ਇੱਥੇ ਅਗਲਾ, ਘਰ ਘਰ ਦੀ ਜ਼ਿੰਮੇਵਾਰੀ ਆਪਣੀ ਦੁੱਧ ਦੀ ਇੱਥੇ ਆ, ਗਰਮੀ ਗੁਰਮੀ ਹੈਗੀ ਆ ਬਾਈ, ਐਵੇਂ ਅਗਲੇ ਕੋਲ ਦੁੱਧ ਦੇਵੇ ਨਾ ਜਾਵੇ ਕਿ ਉਹ ਗੱਲ ਹੋਰ ਹੈਗੇ।
ਠੀਕ ਹੈ,
ਨੰਬਰ ਹੈਗਾ ਮੇਰਾ ਬਾਈ ਸੱਤਰ ਇੱਕ ਸੌ ਸਤਵੰਜਾ ਪੰਦਰਾਂ ਨੌ ਸੌ ਬਹੱਤਰ।
ਠੀਕ ਹੈ,
ਹਾਂ, ਇੱਕ ਨੰਬਰ ਹੋਰ ਅੱਸੀ ਪੰਜ ਸੌ ਇਕੱਤੀ ਅੜਤਾਲੀ ਅੱਠ ਸੌ ਨੜਿਨਵੇਂ।
ਠੀਕ ਹੈ।
ਹਾਂ ਬਾਈ, ਆਪਣਾ ਤਲਵੰਡੀ ਤੋਂ ਪੱਚੀ ਛੱਬੀ ਕਿਲੋਮੀਟਰ ਹੈ ਪਿੰਡ, ਇਧਰੋਂ ਸਰਸੇ ਕਨੂੰ ਮੰਨ ਕੇ ਤੀਹ ਕਿਲੋਮੀਟਰ ਪੈਂਦਾ ਬਾਈ।
ਕਾਲਿਆਂ ਦੀ ਤਾਂ ਜਮਾ ਵਿੱਚ ਹੀ ਆ ਗਿਆ।
ਹਾਂ ਹਾਂ ਹਾਂ, ਪੰਚਾਇਤ ਘਰ ਕੋਲੇ ਆਪਣਾ ਮੰਨ ਕੇ ਨੌਰਾ ਹੈਗਾ, ਕੋਲੇ ਬੀਐਸਐਨਐਲ ਟਾਵਰ ਆ ਬਾਈ।
ਠੀਕ ਹੈ, ਠੀਕ ਆ। ਲੈ ਵੀ ਆਹ ਦੇਖ ਲਓ ਬੀ ਐਸ ਐਨ ਐਲ ਦਾ ਟਾਵਰ।
ਹਾਂ ਬਾਈ। ਹਾਂ ਬਾਈ,
ਤੇ ਇੱਥੇ ਆਇਓ ਮਿੱਤਰੋ, ਇੱਥੇ ਆ ਕੇ ਤੁਸੀਂ ਨਾ ਤਸੱਲੀ ਕਰ ਲਿਓ ਗਾਵਾਂ। ਆਪਾਂ ਸਿਰਫ ਤੁਹਾਨੂੰ।
ਜੇ ਬੰਦਾ ਖੁਦ ਚੱਲ ਕੇ ਆਊ ਨਾ ਰਮਨ ਬਾਈ, ਆਪਾਂ ਹੋਰ ਵੀ ਮਾਨਤਾਨ ਕਰਾਂਗੇ, ਜੇ ਚੱਲ ਕੇ ਖੁਦ ਆਊਗਾ ਇੱਥੇ ਲੈ ਕੇ ਜਾਊਗਾ।
ਹਾਂ, ਅੱਛਾ, ਠੀਕ,
ਹਾਂ, ਦੋ ਟਾਈਮ ਆਪਦੀ ਤਸੱਲੀ ਕਰਕੇ ਲਿਆਵੇ, ਚੋ ਕੇ ਲਿਆਵੇ, ਮੰਨ ਕੇ ਚੱਲ ਫੁੱਲ ਓਟ ਓਟ ਆ ਗਾਂਆਂ ਦੀ। ਹੋਰ ਦੱਸ।
ਚਲੋ ਚੰਗੀ ਗੱਲ ਆ ਬਾਈ।
ਹਾਂ ਹਾਂ ਬਾਈ।
ਓਟ ਦਾ ਤਾਂ ਫਿਰ ਦੇਣੀ ਵੀ ਪਊਗੀ ਜਦੋਂ ਆਪਾਂ ਕੰਮ ਕਰਨੇ ਕਿ ਨਹੀਂ।
ਹਾਂ ਹਾਂ, ਜੇ ਖੁਦ ਚੱਲ ਕੇ ਆਊ ਆਪਾਂ ਹੋਰ ਮਾਨਤਾਨ ਕਰਾਂਗੇ। ਆਨਲਾਈਨ ਤੇ ਤੈਨੂੰ ਪਤਾ ਉਹ ਜਿਹੇ ਕੰਮ ਹੀ ਹੁੰਦੇ ਆ ਬਈ, ਅਗਲਾ ਤੈਨੂੰ ਪਤਾ।
ਠੀਕ ਗੱਲ ਆ।
ਹਾਂ।
ਲੈ ਵੀ ਇਹ ਸੀ ਬਾਈ ਵਿੱਕੀ, ਤੇ ਇੱਥੇ ਆਇਓ ਆਪਦੀਆਂ ਤਸੱਲੀ ਕਰਕੇ ਕੋਈ ਵੀ ਜਿਹੜਾ ਹੈਗਾ ਤੁਸੀਂ ਪਸ਼ੂ ਖਰੀਦ ਕਰ ਸਕਦੇ ਹੋ। ਕਿਵੇਂ ਲੱਗਿਆ ਬਾਈ ਦਾ ਕੰਮ ਦੱਸਿਓ ਜਰੂਰ। ਬਹੁਤ ਬਹੁਤ ਧੰਨਵਾਦ।